ਦੂਜੇ ਪਾਸੇ ਪੰਜਾਬ ਦੇ ਵਿੱਚ ਸੁਖਵੀਰ ਸਿੰਘ ਬਾਦਲ ਜਿਹੜਾ ਕਿ ਬਹੁਤ ਲੰਮੇ ਸਮੇਂ ਤੋਂ ਇੱਕ ਗੱਲ ਚੱਲਦੀ ਆ ਰਹੀ ਸੀ ਕਿ ਪੰਜ ਪਿਆਰਿਆਂ ਦੇ ਨਾਲ ਪੰਜ ਪਿਆਰਿਆਂ ਦੇ ਨਾਲ ਜੋ ਤਸ਼ੱਦਦ ਉਹਨਾਂ ਨੇ ਕੀਤਾ ਸੀ ਉਹਨਾਂ ਦੀ ਹੁਣ ਸਜ਼ਾ ਮਿਲਣ ਜਾ ਰਹੀ ਹੈ ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ ਯਾਨੀ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਬਿੱਲ ਪਾਸ ਕਰਦਾ ਦੋ ਆਦਮੀਆਂ ਤੇ ਅਸਲਾਮ ਅਲੈਕਮ ਜੀ ਸਤਿ ਸ੍ਰੀ ਅਕਾਲ ਉਮੀਦ ਕਰਦੇ ਆ ਤੁਸੀਂ ਬਿਲਕੁਲ ਵਧੀਆ ਹੋਗੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਜੀ ਬਿਕਰਮ ਸਿੰਘ ਮਜੀਠੀਏ ਦੇ ਨਾਲ ਇੱਕ ਬਹੁਤ ਵੱਡੀ ਚੀਜ਼ ਹੋ ਗਈ ਹੈ ਬਹੁਤ ਵੱਡੀ ਜਿਹੜੀ ਇੱਕ ਅਪਡੇਟ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਨਾਲ ਹੀ ਇੱਥੇ ਸੁਖਬੀਰ ਬੱਦਲ ਦੀ ਗੱਲ ਕਰਾਂਗੇ ਜਿਨਨੇ ਪਿੱਛੇ ਇਹੋ ਜਿਹਾ ਕੰਮ ਕੀਤਾ ਕਿ ਹੁਣ ਕੀ ਆ ਜਾਂਦਾ ਪਏ ਕਿ ਉਹਨੂੰ ਐਦੀ ਸਜ਼ਾ ਲੱਭਣ ਚੱਲੀਏ ਸੁਖਬੀਰ ਸਿੰਘ ਬੱਦਲ ਨੇ ਪਿਛਲੇ ਦਿਨ ਜਿਹੜਾ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਉਹਦੇ ਵਿੱਚ ਜਿਹੜਾ ਬਹੁਤ ਐਮ ਕਿਸਮ ਦੀਆਂ ਗੱਲਾਂ ਕੀਤੀਆਂ ਸਨ ਤੇ ਨਾਲ ਇੱਥੇ ਭਗਵਤ ਮਾਨ ਨੂੰ ਵੀ ਉਹਨੇ ਇੱਥੇ ਬਹੁਤ ਐਮ ਕਿਸਮ ਦੀ ਗੱਲ ਕੀਤੀ ਸੀ ਜਦੋਂ ਬਾਦ ਸੁਖਬੀਰ ਬੱਦਲ ਦੇ ਉੱਤੇ ਜਿਹੜਾ ਐਕਸ਼ਨ ਹੈ ਉਹ ਆਣਾ ਸ਼ੁਰੂ ਹੋ ਗਿਆ ਹੈ ਅੱਜ ਜੇ ਤੁਹਾਡੇ ਨਾਲ ਅਪਡੇਟ ਸ਼ੇਅਰ ਕਰਾਂਗੇ ਪਹਿਲਾਂ ਵੀਡੀਓ ਵੇਖਾਂਗੇ ਜਾਣਕਾਰੀ ਹਾਸਿਲ ਕਰਾਂਗੇ ਫਿਰ ਚਰਚਾ ਕਰਾਂਗੇ ਵੀਡੀਓ ਵੇਖੋ ਤੁਹਾਡਾ ਸਾਡੇ ਚੈਨਲ ਤੇ ਨਾਮੇ ਉੱਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ ਸੋ ਚਲਦੇ ਹਾਂ ਦੇਖਦੇ ਹਾਂ ਵੀਡੀਓ lettes go हां जी ਪੰਜਾਬੀ ਦਾ ਸਸਰੀ ਕਾਲ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਦੇ ਨਾਲ ਇੱਕ ਬਹੁਤ ਵੱਡਾ ਕਾਂਡ ਹੋ ਗਿਆ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਸ਼ਖਬੀਰ ਸਿੰਘ ਬਾਦਲ ਜਿਹੜਾ ਕਿ ਬਹੁਤ ਲੰਮੇ ਸਮੇਂ ਤੋਂ ਇੱਕ ਗੱਲ ਚੱਲਦੀ ਆ ਰਹੀ ਸੀ ਕਿ ਪੰਜ ਪਿਆਰਿਆਂ ਦੇ ਨਾਲ ਪੰਜ ਪਿਆਰਿਆਂ ਦੇ ਨਾਲ ਜੋ ਤਸ਼ੱਦਦ ਉਹਨਾਂ ਨੇ ਕੀਤਾ ਸੀ ਉਹਨਾਂ ਦੀ ਹੁਣ ਸਜ਼ਾ ਮਿਲਣ ਜਾ ਰਹੀ ਹੈ ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ ਯਾਨੀ ਪਹਿਲਾ ਪੰਜਾਬ ਦਾ ਮੁੱਖ ਮੰਤਰੀ ਬਿੱਲ ਪਾਸ ਕਰਦਾ ਬੇਅਦਮੀਆਂ ਤੇ ਔਰ ਚੱਡੇ ਪੜਵਾਉਣ ਵਾਲਾ ਸੁਖਵੀਰ ਸਿੰਘ ਬਾਦਲ ਤਸੂਤਾ ਫਸ ਗਿਆ ਪੂਰੇ ਪਰਿਵਾਰ ਦੀ ਬਾਦਲ ਪਰਿਵਾਰ ਦੀ ਭਾਜੜ ਪੈ ਚੁੱਕੀ ਹੈ ਤੇ ਵਿਕਰਮ ਸਿੰਘ ਮੁਜੀਠੀਆ ਜਿਹੜੇ ਵਿੱਚ ਬੰਦ ਸੀ ਤਾਂ ਬਾਰ-ਬਾਰ ਗੱਲ ਹੋ ਰਹੀ ਸੀ ਕਹਿੰਦੇ ਭਾਈ ਉਹਦੇ ਨਾਲ ਕਹਿੰਦੇ ਕਿ ਇੱਦੀ ਬੰਦਾ ਦੀ ਵਾਰਕ ਦੇ ਵਿੱਚ ਦੋ ਉਹਨਾਂ ਦੇ ਹੀ ਵਕੀਲ ਦਾ ਬਿਆਨ ਸੀ ਔਰ ਜਿਹੜੀ ਅੱਜ ਮੈਂ ਤੁਹਾਨੂੰ ਵੀਡੀਓ ਸੁਣਾਉਣ ਜਾ ਰਿਹਾ ਹਾਂ ਬਿਕਰਨ ਸਿੰਘ ਮਜੀਠੀਆ ਦੇ ਨਾਲ ਤਾਂ ਜੋ ਹੋਇਆ ਉਹ ਤਾਂ ਤੁਹਾਡੇ ਸਾਹਮਣੇ ਦਿਖਾਉਣਾ ਹੀ ਆ ਪਰ ਜਿਹੜਾ ਸੁਖਵੀਰ ਸਿੰਘ ਬਾਦਲ ਅੱਜ ਪੰਜਾਬ ਦੇ ਲੋਕਾਂ ਨੂੰ ਖਸਾਰਿਆ ਸੀ ਉਹੀ ਸੁਖਵੀਰ ਸਿੰਘ ਬਾਦਲ ਨੂੰ ਉਹਨਾਂ ਦੇ ਕਰਮਾਂ ਦੀ ਸਜ਼ਾ ਮਿਲਣ ਜਾ ਰਹੀ ਹੈ ਕਿਉਂਕਿ ਪੰਜ ਪਿਆਰਾਂ ਦੇ ਉਹਨਾਂ ਨੇ ਛੱਡੇ ਪਰਵਾ ਦਿੱਤੇ ਸੀ ਸੀਆਈ ਸਟਾਫ ਦੇ ਅੰਦਰ ਉਹਨਾਂ ਦੇ ਵਿੱਚੋਂ ਇੱਕ ਪੰਜ ਪਿਆਰਾਂ ਦੇ ਵਿੱਚੋਂ ਇੱਕ ਪਿਆਰਾ ਯਾਨੀ ਸਾਹਮਣੇ ਆ ਗਿਆ ਅੱਜ ਉਹ ਸੁਖਵੀਰ ਸਿੰਘ ਬਾਦਲ ਬਾਰੇ ਕੀ ਕੁਛ ਹੋਣਾ ਹੈ ਦੱਸਿਆ ਉਹ ਵੀ ਤੁਹਾਨੂੰ ਦਿਖਾਵਾਂਗੇ ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਸ੍ਰੀ ਹਲ ਭਗਵੰਤ ਮਾਨ ਪੰਜਾਬ ਦੇ ਲੋਕ ਨੂੰ ਸਲਾਮ ਹੀ ਕਰ ਰਹੇ ਨੇ ਕਿ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਆਖੇ ਲੱਗ ਕੇ ਅੱਜ ਇਹਨਾਂ ਦੋਸ਼ੀਆਂ ਨੂੰ ਫਾਹੇ ਟੰਗ ਦਿੱਤਾ ਯਾਨੀ ਸਖਬੀਰ ਸਿੰਘ ਬਾਦਲ ਤੇ ਵੀ ਬਹੁਤ ਵੱਡਾ ਐਕਸ਼ਨ ਹੋ ਗਿਆ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਨੇ ਬੈਠ ਕੇ ਉਹਨਾਂ ਦੇ ਖੁਦ ਵਕੀਲ ਦਾ ਬਿਆਨ ਸੀ ਕਹਿੰਦਾ ਵਿਕਰਮ ਸਿੰਘ ਮਜੀਠੀਆ ਦੇ ਬਿਰਕ ਦੇ ਵਿੱਚ ਦੋ ਵੱਡੇ ਕਾਤਲਵੰਦ ਨੇ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੋਈ ਹੈ ਤਾਂ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਕਿਹਾ ਸੀ ਕਹਿੰਦਾ ਬਿਕਰਮ ਸਿੰਘ ਮਜੀਠੀਆ ਨੂੰ ਮਾਰ ਵੀ ਸਕਦੇ ਨੇ ਇਹਨਾਂ ਦਾ ਕੁੱਤ ਮਾਰ ਦੀ ਸ਼ੰਕਾ ਚੱਲ ਰਹੀ ਸੀ ਪਰ ਵਕੀਲ ਦਾ ਦਾਵਾ ਹੁੰਦਾ ਕਹਿੰਦਾ ਭਾਈ ਬਿਕਰਮ ਮਜੀਠੀਆ ਦੇ ਨਾਲ ਵੱਡੀ ਘਟਨਾ ਵਾਪਰ ਸਕਦੀ ਹੈ ਜਦੋਂ ਉਹਨੂੰ ਜਾਨੋਂ ਮਾਰ ਸਕਦੇ ਨਹੀਂ ਕਿਵੇਂ ਖੁਦ ਨੂੰ ਇਹਨਾਂ ਨੇ ਮਾਰਨ ਦਾ ਜਿਹੜਾ ਭੈਅ ਆ ਉਹ ਬਿਲਕੁਲ ਖਤਮ ਹੈ ਇੱਕ ਨੇ ਤਿੰਨ ਬੱਚੇ ਵਾਰੇ ਹੋਏ ਨੇ ਇੱਕ ਦੇ ਉੱਤੇ ਪੌਸਟ ਕੋ ਧਾਰਾ ਲੱਗੀ ਆ ਜਿਹੜੀ ਕਿ ਫਾਂਸੀ ਤੱਕ ਲੈ ਕੇ ਜਾਂਦੀ ਆ ਯਾਨੀ ਦੋਵਾਂ ਨੂੰ ਮੌਤ ਦੀ ਸਜ਼ਾ ਉਹਨਾਂ ਨੂੰ ਵੀ ਮੌਤ ਦੀ ਸਜ਼ਾ ਦਾ ਫਰਮਾਨ ਸਮਾਇਆ ਹੋਇਆ ਤਾਂ ਬਿਕਰਮ ਸਿੰਘ ਮੁਜੀਠੀਆ ਦੇ ਨਾਲ ਕੀ ਹੋਇਆ ਇਹ ਵੀ ਤੁਹਾਡੇ ਨਾਲ ਪੂਰੀ ਸਾਂਝੀ ਕਰਾਂਗੇ ਅਪਡੇਟ ਤੁਹਾਡੇ ਹੋਸ਼ ਉੜਾ ਦੇਣ ਵਾਲੀ ਆ ਉਸ ਤੋਂ ਪਹਿਲਾਂ ਸੁਖਵੀਰ ਸਿੰਘ ਬਾਦਲ ਕਿਵੇਂ ਜਰਾ ਆਪਣੇ ਗੁਨਾਹਾਂ ਦੀ ਸਜ਼ਾ ਨੂੰ ਹੋਰ ਭੁਗਤਣ ਜਾ ਰਹੇ ਨੇ ਔਰ ਕਿਵੇਂ ਉਹਨਾਂ ਦੇ ਉੱਤੇ ਵੱਡੇ ਇਜਾਮ ਲੱਗ ਚੁੱਕੇ ਨੇ ਕਿ ਸੁਖਵੀਰ ਸਿੰਘ ਬਾਦਲ ਨੇ ਚੱਡੇ ਪੜਵਾ ਦਿੱਤੇ ਸੀ ਪੰਜ ਪਿਆਰਿਆਂ ਦੇ ਇਹ ਛੋਟੀ ਮੋਟੀ ਗੱਲ ਨਹੀਂ ਪੰਜਾਬ ਵਾਲਿਓ ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਕਰਨ ਜਾ ਰਿਹਾ ਮੈਂ ਇੱਕ ਵੀਡੀਓ ਦੇ ਜਰੀਏ ਇੱਕ ਜਿਹੜਾ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਬੰਦਾ ਉਹ ਸਾਹਮਣੇ ਆ ਕੇ ਦੱਸ ਰਿਹਾ ਕਹਿੰਦਾ ਵੀ ਸਾਡੇ ਚੱਡੇ ਕਿਵੇਂ ਪੜਵਾਏ ਸੀ ਤੇ ਅੱਜ ਉਹੀ ਸੁਖਵੀਰ ਸਿੰਘ ਬਾਦਲ ਐਵੇਂ ਨਹੀਂ ਸਜ਼ਾ ਭੁਗਤ ਰਹੇ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਵਿਕਰਮ ਸਿੰਘ ਮਜੀਠੀਆ ਵੀ ਅਪਡੇਟ ਸਾਂਝੀ ਕਰੂੰਗਾ ਜਿਵੇਂ ਕਿ ਪੂਰੇ ਪਰਿਵਾਰ ਦੀ ਪਹਾੜ ਬਾਗੇ ਰੱਖ ਦਿੱਤੀ ਐ ਸੁਣ ਇਹ ਕਹਿਣ ਵੀ ਅਸੀਂ ਦੁਬਾਰਾ ਫੇਰ ਮੋਡੀਫਾਈ ਕਰਾ ਕੇ ਨਾ ਤਿਆਰੀ ਕਰਕੇ ਫੇਰ ਸੁਖਵੀਰ ਨੂੰ ਬਾਦੀਏ ਨਹੀਂ ਹੋਣਾ ਕਿਉਂਕਿ ਸੁਖਵੀਰ ਨੇ ਗੁਰੂ ਗ੍ਰੰਥ ਸਾਹਿਬ ਨਾਲ ਨਾ ਮੱਥਾ ਲਾਇਆ ਉਹ ਬੰਦਾ ਨਹੀਂ ਠਾ ਸਕਦਾ ਲੇਕਿਨ ਜਿਸਾਂ ਤੁਹਾਡੇ ਦੋਨਾਂ ਦੇ ਉੱਤੇ ਤੁਹਾਡੇ ਦੋ ਬ੍ਰਦਰਜ਼ ਉੱਤੇ ਮਾਮਲਾ ਦਰਜ ਕੀਤਾ ਗਿਆ ਉਹ ਤਸ਼ੱਦਦ ਕਿਸ ਤਰ੍ਹਾਂ ਚੱਲਿਆ ਗਿਆ ਤੁਹਾਡੇ ਪਰਿਵਾਰ ਵੱਲੋਂ ਹੁਣ ਵੀ ਜਦੋਂ ਗੱਲ ਚਿਤਿਆਂਦੀ ਹੋਗੀ ਤੁਹਾਡੇ ਦਿਮਾਗ 'ਚ ਕੋਈ ਨਾ ਕੋਈ ਤਗਲਾਂ ਚੱਲਦੀਆਂ ਹੋਣਗੀਆਂ ਕਿ ਕਦੀ ਨਾ ਕਦੀ ਇਨਸਾਫ ਮਿਲੇਗਾ ਲੱਗਦਾ ਇਨਸਾਫ ਮਿਲੇਗਾ ਇਨਸਾਫ ਸਾਨੂੰ ਆਪਦੇ ਇਨਸਾਫ ਦੀ ਬਾੜੀ ਕੋਈ ਹੈ ਨਹੀਂਗੀ ਲੋੜ ਕੋਈ ਗੱਲ ਨਹੀਂ ਜੀ ਗੁਰੂ ਸਾਹਿਬ ਦੇ ਸਤਿਕਾਰ ਵਜੋਂ ਜੀ ਅਸੀਂ 11 ਦਿਨ ਸੀਐਸਟਾਫ ਰਹੇ ਆ ਛੱਡੇ ਪੜਾਏ ਆ ਕਰੰਟ ਤੱਕ ਲਵਾਏ ਆ ਉੱਠੇ ਤੱਕ ਲਮਕਾਇਆ ਗਿਆ ਸਾਨੂੰ ਉਹ ਅਸੀਂ ਚੱਲਿਆ ਕੋਈ ਦਿੱਕਤ ਨਹੀਂ ਕਿਉਂਕਿ ਉਹਦੇ ਵਿੱਚ ਝੱ ਅੱਜ ਜ਼ਕਵੀਰ ਬਦਲ ਨੇ ਮੰਨਣਾ ਸੀ ਜੇ ਜ਼ਕਵੀਰ ਬਦਲ ਉਹ ਸਾਨੂੰ ਬਣਾ ਲੈਂਦਾ ਵੀ ਯਾਰ ਜਿੰਨਾ ਨੇ ਸਾਨੂੰ ਲਾਲਚ ਵੀ ਪਿਆਸਿਆਂ ਦਾ ਦਿੱਤਾ ਡਰਾਇਆ ਠਮਕਾਇਆ ਮਾਰਨ ਦਾ ਕਿਹਾ ਵੀ ਤੈਨੂੰ ਮਾਰ ਕੇ ਫੀਰ ਗੁਰਦੀ ਨਹਿਰ ਅੱਗੇ ਸੱਡ ਦੇਣਾ ਇੱਥੋਂ ਤੱਕ ਸਾਡੇ ਲਈ ਸ਼ਬਦ ਵਰਤੇ ਕਿ ਪੁੱਟਿਆ ਵੀ ਕਰੰਟ ਵੀ ਲਾਇਆ ਮੇਰਾ ਭਰਾ ਅੱਜ ਵੀ ਮਤਲਬ ਕਿ ਏਸੀ 'ਚ ਨਹੀਂ ਬਹਿ ਸਕਦਾ ਇੰਨਾ ਉਹਦੇ ਤੇ ਤਸ਼ੱਦਦ ਹੋਇਆ ਜਾ ਮਤਲਬ ਠੰਡ 'ਚ ਜਦੋਂ ਆਉਂਦਾ ਉਹਨੂੰ ਇਹ ਚੀਜ਼ੇ ਮਹਿਸੂਸ ਨਹੀਂ ਆ ਚਲੋ ਛੋਟੀਆਂ ਗੱਲਾਂ ਤੇ ਜੇ ਉਹਦੋਂ ਸਾਨੂੰ ਬਣਾ ਲੈਂਦਾ ਜ਼ਕਵੀਰ ਬਦਲ ਤਾਂ ਜ਼ਕਵੀਰ ਬਦਲ ਨੇ ਮੰਨਣਾ ਹੀ ਗੱਲ ਦਾ ਸਭ ਤੇ ਆ ਕੇ ਵੀ ਹਾਂ ਅਸੀਂ ਫੀਰ ਦੀ ਕਰਾਈ ਹੈ ਨਿਆਜ਼ੀ ਦੋਸ਼ੀ ਨਹੀਂ ਬੜੇ ਮੰਨਣਾ ਸੀ ਇਹ ਗੱਲ ਤਾਂ ਸੁਣ ਲਿਆ ਪੰਜਾਬ ਵਾਲੇ ਉਸ ਤੋਂ ਪਹਿਲਾਂ ਕਿ ਮੈਂ ਵਿਕਰਮ ਮਜੀਠੀਆ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂ ਪਰ ਮੈਂ ਇੱਥੇ ਸਾਡੇ ਪੰਜਾਬ ਦੇ ਲੋਕਾਂ ਨੂੰ ਪਹਿਣਾ ਚਾਹਨਾ ਕਿ ਦੇਖੋ ਜਿਹੜਾ ਬੰਦਾ ਪੰਜ ਪਿਆਰਾਂ ਦੇ ਛੱਡੇ ਪੜਵਾ ਸਕਦਾ ਕਰੰਟ ਲਵਾ ਸਕਦਾ ਤੇਰੇ ਨੂੰ ਧਮਕੀਆਂ ਦੇ ਸਕਦਾ ਉਦੋਂ ਉਹਨਾਂ ਦਾ ਰਾਜ ਸੀ ਜਦੋਂ ਦੀ ਇਹ ਗੱਲ ਬੀਤੀ ਹੈ ਤਾਂ ਫੇਰ ਪੰਜਾਬ ਦੇ ਅੰਦਰ ਜੇਕਰ ਹੁਣ ਇਹਨਾਂ ਦਾ ਰਾਜ ਆਉਂਦਾ ਜਿੰਨੇ ਹੁਣ ਤਰੇ ਪਣਾਉਂਦੇ ਫਿਰਦੇ ਨੇ ਕਿ ਸਾਡੀ ਸਰਕਾਰ ਆ ਜਾਵੇ ਪਰ ਪੰਜਾਬ ਦੇ ਲੋਕਾਂ ਨੇ ਹੁਣ ਦੇਖ ਲੈਣਾ ਚਾਹੀਦਾ ਵੀ ਜਿਹੜੇ ਲੋਕ ਮੁੱਖ ਮੰਤਰੀ ਤੱਕ ਨੂੰ ਨਹੀਂ ਬਖਸ਼ਦੇ ਸਿੱਧੀ ਧਮਕੀ ਦੇ ਦਿੰਦੇ ਨੇ ਉਹ ਪਰਿਵਾਰ ਤੁਹਾਡੇ ਪੰਜਾਬ ਦੇ ਸਾਡੇ ਆਪਣੇ ਆਪ ਦੇ ਲੋਕਾਂ ਦੇ ਨਾਲ ਕੀ ਕਰ ਸਕਦਾ ਹੈ ਇਹਦਾ ਅੰਦਾਜ਼ਾ ਤੁਸੀਂ ਇਹਨਾਂ ਗੱਲਾਂ ਤੋਂ ਲਾ ਸਕਦੇ ਹੋ ਤਾਂ ਹੁਣ ਵਿਕਰਮ ਸਿੰਘ ਮਜੀਠੀਆ ਤੇ ਆਜੋ ਉਹਨਾਂ ਦੇ ਵਕੀਲ ਦਾ ਕੱਲ ਪਰਸ ਦਾ ਇੱਕ ਬਿਆਨ ਸੀ ਚੇਰੀ ਕੌਣਾਂ ਦੀ ਪੇਸ਼ੀ ਹੁੰਦੀ ਆ ਉਹਨਾਂ ਨੇ ਇੱਕ ਬਿਆਨ ਦਿੱਤਾ ਸੋਸ਼ਲ ਮੀਡੀਆ ਦੇ ਵਿੱਚ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਦੀ ਬਾਰਕ ਦੇ ਵਿੱਚ ਦੋ ਕੈਦੀ ਬੰਦ ਨੇ ਕਿ ਉਹ ਜਿਹੜੇ ਕੈਦੀ ਨੇ ਉਹ ਕੋਈ ਆਮ ਖਾਸ ਕੈਦੀ ਨਹੀਂ ਹੈਗੇ ਉਹ ਫੈਦੀ ਨੇ ਜਿਨ੍ਹਾਂ ਨੂੰ ਮੌਤ ਦਾ ਭੈ ਉਹਨਾਂ ਦੇ ਦਿਲ ਦੇ ਵਿੱਚੋਂ ਖਾਤਮ ਹੈ ਯਾਨੀ ਮੌਤ ਦੀ ਸਜ਼ਾ ਦਾ ਫਰਮਾਨ ਪਹਿਲਾਂ ਹੀ ਸੁਣਾਇਆ ਹੋਇਆ ਜੱਜ ਸਾਹਿਬ ਨੇ ਔਰ ਹੁਣ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਖਬਰ ਜਿਹੜੀ ਡਰਾਉਣ ਵਾਲੀ ਉਹਦੇ ਲੋਕਾਂ ਲਈ ਆ ਜੇਸੇ ਵੇਲੇ ਵੀ ਬਿਕਰਮ ਸਿੰਘ ਮਜੀਠੀਆ ਦਾ ਗਲ ਘੋਟ ਸਕਦੇ ਨੇ ਜਾਂ ਉਹਨੂੰ ਕੁੱਟ ਮਾਰ ਕਰ ਸਕਦੇ ਨੇ ਇਹ ਇਹਨਾਂ ਦੇ ਵਕੀਲ ਦਾ ਦਾਵਾ ਸੀ ਕਹਿੰਦਾ ਉਸ ਬੰਦੇ ਨੂੰ ਉਹਨਾਂ ਕੈਦੀਆਂ ਦੇ ਕੋਲ ਮੌਤ ਦਾ ਖਤਰਾ ਵੀ ਹੈ ਇਹ ਗੱਲ ਦਾ ਅੰਦਾਜ਼ਾ ਤਾਂ ਪੂਰਾ ਪੰਜਾਬ ਹੀ ਜਾਣਦਾ ਕਿ ਜਿਹੜੇ ਬੰਦੇ ਨੂੰ ਬੰਦ ਕੀਤਾ ਹੋਵੇ ਉਹਨਾਂ ਕੈਦੀਆਂ ਕੋਲ ਜਿਹੜੇ ਖੁੰਖਾਰ ਕੈਦੀ ਦੋਵੇਂ ਵਕੀਲ ਮੰਨ ਰਹੇ ਨੇ ਤਾਂ ਬਿਕਰਮ ਸਿੰਘ ਮਜੀਠੀਆ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾ ਸਕਦਾ ਹੈ ਸਭ ਤੋਂ ਵੱਡੀ ਖਬਰ ਹੈ ਕਿਉਂਕਿ ਪੰਜਾਬ ਦੀ ਸਰਕਾਰ ਡਿਬਰੂਗੜ੍ਹ ਭੇਜਣ ਦੀਆਂ ਤਿਆਰੀਆਂ ਕਰ ਰਹੀ ਹੈ ਕਿਉਂਕਿ ਵਾਰ-ਵਾਰ ਉਹਨਾਂ ਦੇ ਵਕੀਲ ਵੀ ਰਿਪੋਰਟ ਵੇਖੀਏ ਤੁਸੀਂ ਇਹ ਅਪਡੇਟ ਵੇਖੀਏ ਵਿਕਰਮ ਜੂਠਿਆ ਜਿਹੜਾ ਜੇਲ੍ਹ ਦੇ ਵਿੱਚ ਬੰਦੇ ਤੇ ਜੇਲ੍ਹ ਦੇ ਵਿੱਚ ਉਹਨੂੰ ਇਹੋ ਜਿਹੇ ਪ੍ਰੀਜ਼ਨਰਸ ਦੇ ਨਾਲ ਬੰਦ ਕੀਤਾ ਗਿਆ ਹੈ ਜਿਨ੍ਹਾਂ ਦੇ ਖਿਲਾਫ ਫੈਸਲਾ ਜਿਹੜਾ ਕਰ ਲਿੱਤਾ ਗਿਆ ਹੈ ਕਿ ਉਹਨਾਂ ਨੂੰ ਅੱਗੇ ਜਾ ਕੇ ਫਾਂਸੀ ਦਾ ਸੁਝਾਅ ਸੁਣਾਈ ਜਾਣੀ ਹੈ ਤੇ ਐਦ ਨੂੰ ਲੈ ਕੇ ਜੀ ਜਿਹੜੇ ਬਿਕਰਮ ਸਿੰਘ ਮਜੀਠੀਏ ਦੇ ਵਕੀਲ ਸਨ ਉਹਨਾਂ ਨੇ ਬਹੁਤ ਅਹਿਮ ਗੱਲਾਂ ਜਿਹੜੀਆਂ ਨੇ ਆ ਮੀਡੀਆ ਦੇ ਨਾਲ ਕੀਤੀਆਂ ਸਨ ਤੇ ਉਹਨੂੰ ਲੈ ਕੇ ਕਿਹਾ ਜਾਂਦਾ ਪਿਆ ਕਿ ਇਹ ਸਾਰਾ ਜਿਹੜਾ ਝੂਠ ਹੈ ਜਿਹੜਾ ਬਿਕਰਮਨਜੀਠੀਆ ਦਾ ਵਕੀਲ ਝੂਠ ਬੋਲਦਾ ਪਿਆ ਤੇ ਇੱਥੇ ਜੀ ਮੁਲਾਕਾਤ ਕਰਾਈ ਗਈ ਸੀ ਜਿਹਦੇ ਵਿੱਚ ਵਕੀਲੇ ਮੁਲਾਕਾਤ ਕੀਤੀ ਹੈ ਜਿਹੜੀ ਜਨੀਬ ਕੋਰ ਉਹਨਾਂ ਨੇ ਵੀ ਮੁਲਾਕਾਤ ਕੀਤੀ ਹੈ ਬਿਕਰਮਜੀਠੀਆ ਨਾਲ ਤੇ ਇੱਥੇ ਜੋ ਵੀ ਅਹਿਮ ਇੰਪੋਰਟੈਂਟ ਲੋਕ ਸਨ ਉਹਨਾਂ ਨੇ ਮੁਲਾਕਾਤ ਕੀਤੀ ਹੈ ਲੇਕਿਨ ਇੱਥੇ ਕੀ ਆ ਜਾਂਦਾ ਹੈ ਵੀ ਕਿ ਮੁਲਾਕਾਤ ਕਰਨੀ ਨਹੀਂ ਦਿੱਤੀ ਜਾਂਦੀ ਵੀ ਪਹਿਲੇ ਇੱਥੇ ਇਹਨਾਂ ਨੇ ਗੱਲ ਕੀਤੀ ਹੈ ਸੁਖਬੀਰ ਸਿੰਘ ਬੱਦਲ ਦੀ ਸੁਖਬੀਰ ਸਿੰਘ ਬੱਦਲ ਦਾ ਜਿਹੜੇ ਹੁਣ ਪੁਰਾਣੇ ਰਿਕਾਰਡ ਨੇ ਹੁਣ ਉਹ ਸਾਹਮਣੇ ਖੁੱਲ ਪਏ ਨੇ ਪੁਰਾਣੇ ਕੇਸ ਸਾਹਮਣੇ ਖੁੱਲ ਪਏ ਨੇ ਤਾਂ ਜਿਹੜਾ ਪੂਰੀ ਤਰ੍ਹਾਂ ਫਸ ਚੁੱਕੇ ਨੇ ਤੇ ਇੱਥੇ ਭਗਵਤਨਾ ਮਾਨ ਨੇ ਵੀ ਵੱਡੇ ਐਕਸ਼ਨ ਉਹਦੇ ਖਿਲਾਫ ਲੈਣਾ ਸ਼ੁਰੂ ਕਰ ਦਿੱਤੇ ਨੇ ਕਿਉਂਕਿ ਐਤੇ ਉਹਨੇ ਲਾਸਟ ਵਾਲੀ ਜਿਹੜੀ ਪ੍ਰੈਸ ਕਾਨਫਰੈਂਸ 'ਚ ਗੱਲਾਂ ਕੀਤੀਆਂ ਸਨ ਉਹ ਪੁੱਠੀਆਂ ਉਹਦੇ ਤੇ ਪੈ ਗਈਆਂ ਨੇ ਤੇ ਹੁਣ ਜਿਹੜਾ ਕਾਫੀ ਮੁਸ਼ਕਿਲ ਸਿਚੁਏਸ਼ਨ ਜਿਹੜੀ ਹੈ ਸੁਖਬੀਰ ਸਿੰਘ ਬੱਦਲ ਦੇ ਅਕਸਟ ਖੜੀ ਹੋ ਗਈ ਹੈ ਕਿ ਹੁਣ ਉਹਨੂੰ ਕੋਈ ਵੱਡੀ ਸਜ਼ਾ ਜਿਹੜੀ ਹੈ ਉਹ ਸੁਣਾਈ ਜਾਏਗੀ ਤੁਸੀਂ ਕੀ ਕਹੋਗੇ ਇਸ ਬਾਰੇ ਵਿੱਚ ਤੁਹਾਡਾ ਕੀ ਕਹਿਣਾ ਜੋ ਵੀ ਕਹਿਣਾ ਚਾਹੁੰਦੇ ਹੋ ਲਾਡਲ ਜੀ